ਕਿ ਸਭ ਤੋਂ ਪਹਿਲਾਂ ਤਾਂ ਜੋਨੀ ਬਾਬਾ ਜੀ ਦੀ ਰਿਸਪੈਕਟ ਹੈ। ਰਿਸਪੈਕਟ ਇਸ ਕਰਕੇ ਹੈ ਕਿ ਉਹ ਅੰਮ੍ਰਿਤਧਾਰੀ ਹੈ, ਉਹ ਬਾਣੇ ਦੇ ਧਾਰਨੀ ਹੈ ਤੇ ਉਹ ਗੁਰਬਾਣੀ ਦਾ ਪ੍ਰਚਾਰ ਕਰਦੇ ਆ। ਸੋ ਜੋਨੀ ਬਾਬਾ ਜੀ, ਸਭ ਤੋਂ ਪਹਿਲੀ ਬੇਨਤੀ ਤਾਂ ਇਹ ਹੈ ਕਿ ਤੁਹਾਡੇ ਕੋਲੇ ਕੀ ਗਰੰਟੀ ਹੈ ਕਿ ਜਿਨ੍ਹਾਂ ਨੇ ਤੁਹਾਨੂੰ ਨੈਗੇਟਿਵ ਕਮੈਂਟ ਕੀਤੇ ਉਹ ਕਿਸਾਨ ਸੀ, ਤੇ ਜਾਂ ਤੁਹਾਨੂੰ ਕਿਸਾਨਾਂ ਨੇ ਹੀ ਨੈਗੇਟਿਵ ਕਮੈਂਟ ਕੀਤੇ, ਹੋਰ ਕਿਸੇ ਨੇ ਕੀਤੇ ਹੀ ਨਹੀਂ? ਜਿਹੜਾ ਇਹ 20-50 ਸਾਲ ਦਾ ਜੂਲਾ ਕਿਸਾਨ ਦੇ ਗਲ ਦੇ ਵਿੱਚ ਪਾ ਦਿੱਤਾ ਗਿਆ ਹਰੀ ਕ੍ਰਾਂਤੀ ਦੇ ਨਾਂ ਤੇ, ਸਰਕਾਰ ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਈ ਕਿ ਕਿਸਾਨਾਂ ਨੂੰ ਉਹ ਮਜਬੂਰੀ ਵੱਸ ਗਲ ਪਿਆ ਢੋਲ ਵਜਾਉਣਾ ਪੈ ਰਿਹਾ। ਤੇ ਦੂਸਰੀ ਗੱਲ ਤੁਸੀਂ ਕੀਤੀ ਕਿ ਦਰਖਤ ਸਾਰੇ ਮਚਾ ਤੇ, ਦਰਖਤ ਫੂਕ ਤੇ, ਦਰਖਤ ਪੱਟ ਤੇ। ਤਾਂ ਬਾਬਾ ਜੀ, ਜਦੋਂ ਕਿਸਾਨ ਦੇ ਗਲ ਦੇ ਵਿੱਚ ਲਿਮਟਾਂ ਦਾ ਫਾਹਾ ਪਿਆ ਹੁੰਦਾ ਹੈ, ਕਰਜ਼ੇ ਦਾ ਫਾਹਾ ਪਿਆ ਹੁੰਦਾ ਹੈ, ਜਵਾਕਾਂ ਦੀਆਂ ਫੀਸਾਂ ਭਰਨ ਦਾ ਫਾਹਾ ਪਿਆ ਹੁੰਦਾ ਹੈ, ਘਰੇ ਕੋਈ ਬਿਮਾਰ ਆ ਉਹਨੂੰ ਦਵਾਈ ਦਵਾਉਣੀ ਆ, ਤੇ ਜਿਹੜੇ ਸਾਰਾ ਟੱਬਰ ਹੈ ਉਹਨੂੰ ਰੋਟੀ ਵੀ ਖਵਾਉਣੀ ਆ, ਤੇ ਜਿਹੜਾ ਆੜ੍ਹਤੀ ਆ ਉਹਦਾ ਕਰਜ਼ਾ ਵੀ ਲਾਹੁਣਾ ਹੈ, ਤਾਂ ਜਦੋਂ ਚਾਰੇ ਪਾਸੋਂ ਕਿਸਾਨ ਐਦਾਂ ਪੀੜਿਆ ਪਿਆ ਹੁੰਦਾ ਤਾਂ ਉਦੋਂ ਇੱਕ ਇੱਕ ਦਾਣੇ ਦੀ ਕੀ ਕੀਮਤ ਹੁੰਦੀ ਹੈ ਉਹ ਤੁਸੀਂ ਨਹੀਂ ਜਾਣਦੇ, ਉਹ ਉਹੀ ਬੰਦਾ ਜਾਣਦਾ ਜਿਹੜਾ ਉਹ ਚੀਜ਼ ਨੂੰ ਫੇਸ ਕਰ ਰਿਹਾ। ਦੂਸਰੀ ਅਗਲੀ ਗੱਲ ਤੁਸੀਂ ਕੀਤੀ ਕਿ ਮੈਂ ਕਿਸਾਨ ਅੰਦੋਲਨ ਦੇ ਵਿੱਚ ਗਿਆ। ਸੋ ਬੇਨਤੀ ਹੈ ਬਾਬਾ ਜੀ, ਜੇਕਰ ਤੁਸੀਂ ਐਦਾਂ ਨਫ਼ਰਤ ਲੈ ਕੇ ਜਾਣਾ ਤਾਂ ਅੱਗੇ ਤੋਂ ਕਿਸੇ ਵੀ ਕਿਸਾਨ ਅੰਦੋਲਨ 'ਚ ਨਾ ਜਾਇਓ। ਸੋ ਇਸ ਤੋਂ ਬਾਅਦ ਮੇਰੀ ਬੇਨਤੀ ਹੈ ਕਿ ਅਗਲੀ ਇੱਕ ਹੋਰ ਵੀਡੀਓ ਬਣਾਇਓ ਜਿਹਦੇ ਵਿੱਚ ਤੁਸੀਂ ਇਹ ਗੱਲ ਨੂੰ ਸਾਫ਼-ਸਾਫ਼ ਕਹਿ ਦਿਓ ਵੀ ਕੋਈ ਵੀ ਕਿਸਾਨ ਮੈਥੋਂ ਦੀਵਾਨ ਨਾ ਲਵਾਵੇ ਤੇ ਕਿਸੇ ਵੀ ਕਿਸਾਨ ਦੇ ਮੈਂ ਦੀਵਾਨ ਲਾਉਣ ਨਹੀਂ ਜਾਣਾ, ਤੇ ਫਿਰ ਅਸੀਂ ਜ਼ਰੂਰ ਦੇਖਾਂਗੇ ਕਿ ਤੁਸੀਂ ਕਿਵੇਂ ਬੁਰਜ਼ ਖ਼ਲੀਫ਼ਾ ਘੁੰਮਦੇ ਹੋ। ਤੇ ਮੈਂ ਤੁਹਾਨੂੰ ਗਰੰਟੀ ਦਿੰਨਾ ਕਿ ਜਿੱਥੇ ਤੁਸੀਂ ਘੁੰਮਣ ਗਏ ਹੋ ਬੁਰਜ਼ ਖ਼ਲੀਫ਼ਾ ਤੇ 50% ਕਿਸਾਨਾਂ ਨੇ ਤਾਂ ਉਹਦਾ ਨਾਮ ਵੀ ਨਹੀਂ ਸੁਣਿਆ ਹੋਣਾ, ਤੇ ਬਹੁਤਿਆਂ ਨੂੰ ਤਾਂ ਇਹੀ ਨਹੀਂ ਪਤਾ ਹੋਣਾ ਕਿ ਕੋਈ ਜੋਨੀ ਬਾਬਾ ਵੀ ਹੈਗਾ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੋਨੀ ਬਾਬਾ ਜੀ ਦੇ ਬਾਰੇ। ਜੋਨੀ ਬਾਬਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਦੁਬਈ ਗਏ ਸੀ, ਬੁਰਜ਼ ਖ਼ਲੀਫ਼ਾ ਗਏ ਸੀ, ਤੇ ਉੱਥੋਂ ਉਹਨਾਂ ਨੇ ਇੱਕ ਵੀਡੀਓ ਪਾਇਆ ਸੀ, ਤੇ ਵੀਡੀਓ ਪਾਉਣ ਤੋਂ ਬਾਅਦ ਉਹ ਵੀਡੀਓ ਕਾਫੀ ਵਾਇਰਲ ਹੁੰਦਾ ਹੈ। ਲੋਕ ਉਹਦੇ ਉੱਤੇ ਕਮੈਂਟ ਕਰਦੇ ਆ, ਵਿੱਚ ਕੁਝ ਉਹਨਾਂ ਦੇ ਪੋਜ਼ਿਟਿਵ ਕਮੈਂਟ ਕਰਦੇ ਆ, ਕੁਝ ਨੈਗੇਟਿਵ ਕਮੈਂਟ ਕਰਦੇ ਆ, ਤੇ ਜਿਹੜੇ ਨੈਗੇਟਿਵ ਕਮੈਂਟ ਆਉਂਦੇ ਆ ਉਹ ਜੋਨੀ ਬਾਬਾ ਜੀ ਨੂੰ ਪਸੰਦ ਨਹੀਂ ਆਉਂਦੇ, ਤੇ ਉਸ ਤੋਂ ਬਾਅਦ ਜੋਨੀ ਬਾਬਾ ਜੀ ਉਹਦੇ ਉੱਤੇ ਵੀਡੀਓ ਬਣਾਉਂਦੇ ਆ, ਤੇ ਉਹ ਵੀਡੀਓ ਦੇ ਵਿੱਚ ਨੈਗੇਟਿਵ ਕਮੈਂਟ ਕਰਨ ਵਾਲਿਆਂ ਨੂੰ ਟਾਰਗੇਟ ਕਰਦੇ ਹੋਏ ਨਜ਼ਰ ਨਹੀਂ ਆਉਂਦੇ, ਬਲਕਿ ਉਸ ਵੀਡੀਓ ਦੇ ਵਿੱਚ ਉਹ ਕਿਸਾਨਾਂ ਨੂੰ ਟਾਰਗੇਟ ਕਰਦੇ ਹੋਏ ਨਜ਼ਰ ਆ ਰਹੇ ਆ। ਤਾਂ ਦੋਸਤੋ, ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤਾਂ ਜੋਨੀ ਬਾਬਾ ਜੀ ਦੀ ਰਿਸਪੈਕਟ ਹੈ। ਰਿਸਪੈਕਟ ਇਸ ਕਰਕੇ ਹੈ ਕਿ ਉਹ ਅੰਮ੍ਰਿਤਧਾਰੀ ਹੈ, ਉਹ ਬਾਣੇ ਦੇ ਧਾਰਨੀ ਹੈ ਤੇ ਉਹ ਗੁਰਬਾਣੀ ਦਾ ਪ੍ਰਚਾਰ ਕਰਦੇ ਆ। ਪਰ ਦੋਸਤੋ, ਜੋ ਜੋਨੀ ਬਾਬਾ ਜੀ ਨੇ ਵੀਡੀਓ ਪਾਇਆ, ਉਸ ਵੀਡੀਓ ਦੇ ਬਾਰੇ ਗੱਲ ਕਰਨੀ ਵੀ ਜ਼ਰੂਰੀ ਹੈ। ਸੋ ਬੇਨਤੀ ਹੈ, ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜੋਨੀ ਬਾਬਾ ਜੀ ਤੱਕ ਜ਼ਰੂਰ ਪਹੁੰਚਾ ਦਿਓ। ਜੋ ਉਹਨਾਂ ਨੇ ਗੱਲਾਂ ਕੀਤੀਆਂ, ਉਹਨਾਂ ਦਾ ਇਹ ਜਵਾਬ ਹੈ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਸੋ ਦੋਸਤੋ, ਜਦੋਂ ਜੋਨੀ ਬਾਬਾ ਜੀ ਜਾ ਕੇ ਬੁਰਜ਼ ਖ਼ਲੀਫ਼ਾ ਆਏ ਆ ਤੇ ਉਹ ਵਾਪਸ ਆਉਂਦੇ ਆ ਤੇ ਆ ਕੇ ਉਹ ਵੀਡੀਓ ਪੈਂਦੀ ਆ, ਉਹਦੇ ਉੱਤੇ ਨੈਗੇਟਿਵ ਕਮੈਂਟ ਆਉਂਦੇ ਆ, ਤਾਂ ਉਸ ਤੋਂ ਬਾਅਦ ਉਹ ਵੀਡੀਓ ਪਾਉਂਦੇ ਆ। ਸੋ ਉਹ ਵੀਡੀਓ ਦੇ ਵਿੱਚ ਉਹ ਸਾਰਾ ਭਾਂਡਾ ਕਿਸਾਨਾਂ ਦੇ ਸਿਰ ਭੰਨਦੇ ਆ। ਉਹ ਕਹਿੰਦੇ ਆ ਕਿ ਕਿਸਾਨ ਪਾਣੀ ਮੁਕਾਤਾ, ਕਿਸਾਨਾਂ ਨੇ ਦਰਖਤ ਫੂਕਤੇ, ਕਿਸਾਨਾਂ ਨੇ ਐਂ ਕਰਤਾ, ਵਾਹ ਕਰਤਾ, ਤੇ ਮੈਂ ਦਿੱਲੀ ਧਰਨੇ ਤੇ ਵੀ ਗਿਆ ਸੀ। ਸੋ ਜੋਨੀ ਬਾਬਾ ਜੀ, ਸਭ ਤੋਂ ਪਹਿਲੀ ਬੇਨਤੀ ਤਾਂ ਇਹ ਹੈ ਕਿ ਤੁਹਾਡੇ ਕੋਲੇ ਕੀ ਗਰੰਟੀ ਹੈ ਕਿ ਜਿਨ੍ਹਾਂ ਨੇ ਤੁਹਾਨੂੰ ਨੈਗੇਟਿਵ ਕਮੈਂਟ ਕੀਤੇ ਉਹ ਕਿਸਾਨ ਸੀ, ਤੇ ਜਾਂ ਤੁਹਾਨੂੰ ਕਿਸਾਨਾਂ ਨੇ ਹੀ ਨੈਗੇਟਿਵ ਕਮੈਂਟ ਕੀਤੇ, ਹੋਰ ਕਿਸੇ ਨੇ ਕੀਤੇ ਹੀ ਨਹੀਂ? ਤਾਂ ਉਸ ਤੋਂ ਬਾਅਦ ਜੋ ਤੁਸੀਂ ਉਹਦੇ ਵਿੱਚ ਗੱਲਾਂ ਕੀਤੀਆਂ ਕਿ ਕਿਸਾਨਾਂ ਨੇ ਪਾਣੀ ਮੁਕਾਤਾ, ਦਰਖਤ ਫੂਕਤੇ, ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਿਸਾਨਾਂ ਨੇ ਪਾਣੀ ਮੁਕਾਉਣ ਵਾਲੀ ਜੋ ਤੁਸੀਂ ਗੱਲ ਕਰੀ ਆ ਉਹਦੇ ਤੇ ਆਉਣਾ ਕਿ ਕਿਸਾਨਾਂ ਨੇ ਪਾਣੀ ਕਿਵੇਂ ਮੁਕਾਤਾ। ਕੀ ਕਿਸਾਨ ਕੋਈ 20-50 ਸਾਲ ਦੇ ਖੇਤੀ ਕਰਨ ਲੱਗੇ ਆ? ਕਿਸਾਨ ਪੰਜਾਬ ਦੇ ਵਿੱਚ ਮੁੱਦਤਾਂ ਤੋਂ ਖੇਤੀ ਕਰਦਾ ਆ ਰਿਹਾ ਹੈ, ਪਰ ਮੁੱਦਤਾਂ ਤੋਂ ਤਾਂ ਕਿਸਾਨ ਨੇ ਨਾ ਦਰਖਤ ਫੂਕਿਆ, ਨਾ ਪਾਣੀ ਬਚਾਇਆ, ਬਲਕਿ ਇਹ ਧਰਤੀ ਕਿਸਾਨਾਂ ਨੇ ਬਚਾ ਕੇ ਰੱਖੀ ਆ। ਪਰ ਆਹ 20-50 ਸਾਲ ਦਾ ਇਹੋ ਜਿਹਾ ਕੀ ਹੋ ਗਿਆ ਕਿ ਨਾਲੇ ਤੇ ਕਿਸਾਨ ਪਾਣੀ ਖਤਮ ਕਰਨ ਲੱਗ ਪਏ, ਨਾਲੇ ਦਰਖਤ ਫੂਕਣ ਲੱਗ ਪਏ ਤੇ ਨਾਲੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਲੱਗ ਪਏ? ਤਾਂ ਉਹ ਸ਼ਾਇਦ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋਵੋਗੇ, ਸ਼ਾਇਦ ਤੁਸੀਂ ਕਿਸੇ ਨਫ਼ਰਤ ਦੇ ਵਿੱਚ ਭਰੇ ਹੋਏ ਨੇ ਵੀਡੀਓ ਪਾਇਆ, ਕਿਉਂਕਿ ਤੁਸੀਂ ਵੱਧ ਲੋਕਾਂ ਨੂੰ ਮਿਣਦੇ ਹੋ ਸਾਡੇ ਨਾਲੋਂ। ਪਰ ਫਿਰ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ 20-50 ਸਾਲ ਦਾ ਜੂਲਾ ਕਿਸਾਨ ਦੇ ਗਲ ਦੇ ਵਿੱਚ ਪਾ ਦਿੱਤਾ ਗਿਆ ਹਰੀ ਕ੍ਰਾਂਤੀ ਦੇ ਨਾਂ ਤੇ, ਸਰਕਾਰ ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਈ ਕਿ ਕਿਸਾਨਾਂ ਨੂੰ ਉਹ ਮਜਬੂਰੀ ਵੱਸ ਗਲ ਪਿਆ ਢੋਲ ਵਜਾਉਣਾ ਪੈ ਰਿਹਾ। ਸਰਕਾਰ ਕਣਕ ਝੋਨੇ ਦੀ ਖਰੀਦ ਨੂੰ ਗਰੰਟੀ ਦਿੰਦੀ ਹੈ ਕਿ ਅਸੀਂ ਖਰੀਦਾਂਗੇ, ਤੇ ਕਿਸਾਨ ਨੂੰ ਗਰੰਟੀ ਹੁੰਦੀ ਹੈ ਕਿ ਜੇ ਮੈਂ ਇਹ ਬੀਜੂੰਗਾ ਤਾਂ ਸਰਕਾਰ ਖਰੀਦੂਗੀ। ਤੇ ਇਹ ਜਿਹੜਾ ਝੋਨੇ ਦਾ ਮਾਡਲ ਹੈ ਜਿਹਦੇ ਕਰਕੇ ਪਾਣੀ ਮੁੱਕ ਰਿਹਾ, ਇਹ ਸਰਕਾਰ ਲੈ ਕੇ ਆਈ ਹੈ ਤੇ ਸਰਕਾਰ ਨੇ ਕਿਸਾਨ ਦੇ ਗਲ ਪਾਇਆ ਤੇ ਉਹ ਮਜਬੂਰੀ ਦੇ ਵਿੱਚੋਂ ਢੋਲ ਵਜਾ ਰਿਹਾ, ਤੇ ਇਹਦੇ ਵਿੱਚ ਕਿਸਾਨ ਦਾ ਕਸੂਰ ਕਿੱਥੇ ਆ? ਤੇ ਦੂਸਰੀ ਗੱਲ ਤੁਸੀਂ ਕੀਤੀ ਕਿ ਦਰਖਤ ਸਾਰੇ ਮਚਾ ਤੇ, ਦਰਖਤ ਫੂਕ ਤੇ, ਦਰਖਤ ਪੱਟ ਤੇ। ਤਾਂ ਬਾਬਾ ਜੀ, ਇੱਕ ਗੱਲ ਹੈ ਕਿ ਜਦੋਂ ਕਿਤੇ ਦਰਖਤ ਲੱਗਿਆ ਹੁੰਦਾ ਵਾਹਣ ਦੇ ਵਿੱਚ, ਤੇ ਮੈਂ ਪਹਿਲਾਂ ਬੇਨਤੀ ਕਰਦਾ ਕਿ ਮੈਂ ਇਸ ਗੱਲ ਨੂੰ ਕੋਈ ਬੜ੍ਹਾਵਾ ਨਹੀਂ ਦਿੰਦਾ, ਪਰ ਫਿਰ ਵੀ ਜਿਹੜੀ ਗਰਾਊਂਡ ਰਿਐਲਿਟੀ ਆ ਉਹ ਤੁਹਾਨੂੰ ਦੱਸਣ ਲੱਗਿਆ ਕਿ ਜਿੱਥੇ ਦਰਖਤ ਲੱਗਿਆ ਹੁੰਦਾ ਤਾਂ ਉਹਦੇ ਜਿਹੜੀ ਥੱਲੇ ਕੁਝ ਫੁੱਟ ਜਗ੍ਹਾ ਹੁੰਦੀ ਹੈ, ਉਹਦੇ ਜਿੱਥੇ ਤੱਕ ਉਹਦਾ ਘੇਰਾ ਹੁੰਦਾ ਹੈ, ਜਿੱਥੇ ਤੱਕ ਉਹਦੀਆਂ ਜੜ੍ਹਾਂ ਦੀ ਮਾਰ ਹੁੰਦੀ ਹੈ ਤੇ ਜਿੱਥੇ ਤੱਕ ਉਹਦੀ ਛਾਂ ਹੁੰਦੀ ਹੈ, ਉੱਥੇ ਓਨੇ ਓਨੇ ਥਾਂ ਦੇ ਵਿੱਚ ਜਿਹੜੀ ਫਸਲ ਹੈ ਉਹ ਬਾਕੀ ਪੂਰੇ ਖੇਤ ਦੇ ਨਾਲੋਂ ਕਿਤੇ ਘੱਟ ਹੁੰਦੀ ਹੈ। ਤੇ ਜਦੋਂ ਕਿਸਾਨ ਦੇ ਗਲ ਦੇ ਵਿੱਚ ਲਿਮਟਾਂ ਦਾ ਫਾਹਾ ਪਿਆ ਹੁੰਦਾ ਹੈ, ਕਰਜ਼ੇ ਦਾ ਫਾਹਾ ਪਿਆ ਹੁੰਦਾ ਹੈ, ਜਵਾਕਾਂ ਦੀਆਂ ਫੀਸਾਂ ਭਰਨ ਦਾ ਫਾਹਾ ਪਿਆ ਹੁੰਦਾ ਹੈ, ਘਰੇ ਕੋਈ ਬਿਮਾਰ ਆ ਉਹਨੂੰ ਦਵਾਈ ਦਵਾਉਣੀ ਆ, ਤੇ ਜਿਹੜੇ ਸਾਰਾ ਟੱਬਰ ਹੈ ਉਹਨੂੰ ਰੋਟੀ ਵੀ ਖਵਾਉਣੀ ਆ, ਤੇ ਜਿਹੜਾ ਆੜ੍ਹਤੀ ਆ ਉਹਦਾ ਕਰਜ਼ਾ ਵੀ ਲਾਹੁਣਾ ਹੈ, ਤਾਂ ਜਦੋਂ ਚਾਰੇ ਪਾਸੋਂ ਕਿਸਾਨ ਐਦਾਂ ਪੀੜਿਆ ਪਿਆ ਹੁੰਦਾ ਤਾਂ ਉਦੋਂ ਇੱਕ ਇੱਕ ਦਾਣੇ ਦੀ ਕੀ ਕੀਮਤ ਹੁੰਦੀ ਹੈ ਉਹ ਤੁਸੀਂ ਨਹੀਂ ਜਾਣਦੇ, ਉਹ ਉਹੀ ਬੰਦਾ ਜਾਣਦਾ ਜਿਹੜਾ ਉਹ ਚੀਜ਼ ਨੂੰ ਫੇਸ ਕਰ ਰਿਹਾ। ਤੇ ਇਸ ਕਰਕੇ ਤੁਸੀਂ 2 ਮਿੰਟ 'ਚ ਵੀਡੀਓ ਬਣਾ ਕੇ ਸਾਰਾ ਭਾਂਡਾ ਕਿਸਾਨਾਂ ਦੇ ਸਿਰ ਭੰਨਤਾ। ਸੋ ਦੂਸਰੀ ਅਗਲੀ ਗੱਲ ਤੁਸੀਂ ਕੀਤੀ ਕਿ ਮੈਂ ਕਿਸਾਨ ਅੰਦੋਲਨ ਦੇ ਵਿੱਚ ਗਿਆ। ਸੋ ਬੇਨਤੀ ਹੈ ਬਾਬਾ ਜੀ, ਜੇਕਰ ਤੁਸੀਂ ਐਦਾਂ ਨਫ਼ਰਤ ਲੈ ਕੇ ਜਾਣਾ ਤਾਂ ਅੱਗੇ ਤੋਂ ਕਿਸੇ ਵੀ ਕਿਸਾਨ ਅੰਦੋਲਨ 'ਚ ਨਾ ਜਾਇਓ, ਕਿਉਂਕਿ ਤੁਸੀਂ ਆਹ ਵੀਡੀਓ ਪਾ ਕੇ ਆਪਣੇ ਅੰਦਰ ਦੀ ਜੋ ਕਿਸਾਨਾਂ ਪ੍ਰਤੀ ਨਫ਼ਰਤ ਆ ਉਹਨੂੰ ਜੱਗ ਜ਼ਾਹਰ ਕਰਤਾ। ਸੋ ਕਿੱਥੇ ਤਾਂ ਤੁਹਾਨੂੰ ਵੀਡੀਓ ਪਾਉਣੀ ਚਾਹੀਦੀ ਸੀ ਕਿ ਲੋਕ ਤੁਹਾਨੂੰ ਸੁਣਦੇ ਆ, ਲੋਕ ਤੁਹਾਡੀ ਗੱਲ ਦੁਨੀਆ ਤੱਕ ਪਹੁੰਚਦੀ ਹੈ ਤੇ ਤੁਸੀਂ ਸਰਕਾਰ ਨੂੰ ਸਵਾਲ ਕਰੋ ਕਿ ਸਰਕਾਰ ਇਹੋ ਜਿਹੇ ਮਾਡਲ ਕਿਉਂ ਬਣਾ ਰਹੀ ਹੈ ਖੇਤੀ ਦੇ, ਜਿਹਦੇ ਵਿੱਚ ਪਾਣੀ ਦੀ ਖਪਤ ਹੈ, ਜਿਹਦੇ ਵਿੱਚ ਦਰਖਤਾਂ ਦਾ ਨੁਕਸਾਨ ਹੁੰਦਾ ਹੈ। ਕਿਸਾਨ ਨੂੰ ਸਰਕਾਰ ਅਜਿਹੀਆਂ ਸਹੂਲਤਾਂ ਕਿਉਂ ਨਹੀਂ ਦਿੰਦੀ ਕਿ ਉਹ ਖੇਤੀ ਜਿਹੜਾ ਲਾਹੇਵੰਦ ਧੰਦਾ ਬਣ ਸਕੇ ਹੋਰਾਂ ਧੰਦਿਆਂ ਵਾਂਗ, ਤੇ ਉਹਨੂੰ ਹਰ ਦਿਨ ਘਾਟੇ ਦੇ ਵਿੱਚ ਕਿਉਂ ਲੈ ਕੇ ਜਾ ਰਹੀਆਂ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ? ਕਿੱਥੇ ਤਾਂ ਤੁਸੀਂ ਇਹੋ ਜਿਹੇ ਸਵਾਲ ਸਰਕਾਰਾਂ ਨੂੰ ਕਰੋ, ਪਰ ਤੁਸੀਂ ਤੇ ਵੀਡੀਓ ਬਣਾ ਕੇ ਕਿਸਾਨਾਂ ਦੇ ਉੱਤੇ ਹੀ ਸਾਰਾ ਭਾਂਡਾ ਜਿਹੜਾ ਭੰਨਤਾ। ਸੋ ਇਹ ਤੁਹਾਡੀ ਬਹੁਤ ਗਲਤ ਗੱਲ ਹੈ। ਸੋ ਇਸ ਤੋਂ ਬਾਅਦ ਮੇਰੀ ਬੇਨਤੀ ਹੈ ਕਿ ਅਗਲੀ ਇੱਕ ਹੋਰ ਵੀਡੀਓ ਬਣਾਇਓ ਜਿਹਦੇ ਵਿੱਚ ਤੁਸੀਂ ਇਹ ਗੱਲ ਨੂੰ ਸਾਫ਼-ਸਾਫ਼ ਕਹਿ ਦਿਓ ਵੀ ਕੋਈ ਵੀ ਕਿਸਾਨ ਮੈਥੋਂ ਦੀਵਾਨ ਨਾ ਲਵਾਵੇ ਤੇ ਕਿਸੇ ਵੀ ਕਿਸਾਨ ਦੇ ਮੈਂ ਦੀਵਾਨ ਲਾਉਣ ਨਹੀਂ ਜਾਣਾ, ਤੇ ਫਿਰ ਅਸੀਂ ਜ਼ਰੂਰ ਦੇਖਾਂਗੇ ਕਿ ਤੁਸੀਂ ਕਿਵੇਂ ਬੁਰਜ਼ ਖ਼ਲੀਫ਼ਾ ਘੁੰਮਦੇ ਹੋ। ਤੇ ਉਸ ਤੋਂ ਬਾਅਦ ਅਗਲੀ ਗੱਲ ਇੱਕ ਹੋਰ ਹੈ, ਜਿਹੜਾ ਕਿ ਤੁਸੀਂ ਕਿਹਾ ਕਿ ਕਿਸਾਨਾਂ ਨੇ ਮੈਨੂੰ ਨੈਗੇਟਿਵ ਕਮੈਂਟ ਕੀਤੇ, ਤੇ ਮੈਂ ਤੁਹਾਨੂੰ ਗਰੰਟੀ ਦਿੰਨਾ ਕਿ ਜਿੱਥੇ ਤੁਸੀਂ ਘੁੰਮਣ ਗਏ ਹੋ ਬੁਰਜ਼ ਖ਼ਲੀਫ਼ਾ ਤੇ 50% ਕਿਸਾਨਾਂ ਨੇ ਤਾਂ ਉਹਦਾ ਨਾਮ ਵੀ ਨਹੀਂ ਸੁਣਿਆ ਹੋਣਾ, ਤੇ ਮੈਂ ਗਰੰਟੀ ਦਿੰਨਾ ਕਿ 90% ਕਿਸਾਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ Joni Baba ਉੱਥੇ ਗਿਆ ਹੈ, ਤੇ ਬਹੁਤਿਆਂ ਨੂੰ ਤਾਂ ਇਹੀ ਨਹੀਂ ਪਤਾ ਹੋਣਾ ਕਿ ਕੋਈ Joni Baba ਵੀ ਹੈਗਾ, ਕਿਉਂਕਿ ਉਹਨਾਂ ਨੂੰ ਤੁਹਾਨੂੰ ਨੈਗੇਟਿਵ ਕਮੈਂਟ ਕਰਨ ਦੀ ਬਜਾਏ ਹੋਰ ਬਹੁਤ ਕੰਮ ਨੇ, ਉਹਨਾਂ ਕੋਲੇ ਸਿਰ ਖੁਰਕਣ ਦੀ ਵਿਹਲ ਨਹੀਂ ਹੈਗੀ ਕਿ ਫੋਨ ਕਰ ਚੱਕ ਕੇ ਉਹ ਕਮੈਂਟ ਕਰ ਸਕਣ। ਸੋ ਬੇਨਤੀ ਹੈ ਬਾਬਾ ਜੀ, ਇਹੋ ਜਿਹੀਆਂ ਵੀਡੀਓ ਤੋਂ ਗੁਰੇਜ਼ ਕਰੋ ਕਿਸਾਨਾਂ ਦੇ ਪ੍ਰਤੀ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲ ਰਿਹਾ ਵੀ ਕੋਈ ਵੀ ਗੱਲ ਹੋਵੇ ਚੱਕ ਕੇ ਕਿਸਾਨਾਂ ਦੇ ਸਿਰ ਪਾ ਦਿੱਤੀ ਜਾਂਦੀ ਹੈ। ਸਰਕਾਰ ਦੀਆਂ ਸਾਰੀਆਂ ਪਾਲਿਸੀਆਂ ਨੇ, ਕਿੱਥੇ ਸਰਕਾਰਾਂ ਬਦਨਾਮ ਹੋਣੀਆਂ ਚਾਹੀਦੀਆਂ ਸੀ ਜੇਕਰ ਅਸੀਂ ਸਮਝਦਾਰ ਹੁੰਦੇ, ਪਰ ਅਸੀਂ ਉਲਟਾ ਕਿਸਾਨਾਂ 'ਚ ਹੀ ਦੋਸ਼ ਕੱਢਣ ਲੱਗ ਜਾਂਦੇ ਆ। ਸੋ ਇਹੋ ਇੰਨੀ ਕੁ ਗੱਲਬਾਤ ਸੀ ਦੋਸਤੋ ਜੋਨੀ ਬਾਬੇ ਦੀ ਉਸ ਵੀਡੀਓ ਤੇ। ਸੋ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।